ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ, ਨਮਸਤੇ, ਸਤਿ ਸ੍ਰੀ ਅਕਾਲ। Let Me Discover ਵਿੱਚ ਜੀ ਆਇਆਂ ਨੂੰ। ਸੱਜਣੋ ਤੇ ਮਿੱਤਰੋ, ਮੈਂ ਹਾਂ ਤੁਹਾਡੀਆਂ ਮੁਹੱਬਤਾਂ ਤੇ ਦੁਆਵਾਂ ਦਾ ਤਲਬਗਾਰ, ਤੁਹਾਡਾ ਆਪਣਾ Shahzad Khilji. ਸੱਜਣੋ, ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਕਿ ਅਸੀਂ ਆਪਣੇ ਚੈਨਲ ਉੱਤੇ ਕੁਝ ਦਿਹਾੜੇ ਪਹਿਲੇ ਜਨਾਬ ਗੁਰਪ੍ਰੀਤ ਸਿੰਘ ਲਾਂਡਾ ਸਾਹਿਬ ਤੇ ਉਹਨਾਂ ਦੇ ਵੱਡੇ ਭਾਈ ਜਨਾਬ ਲੀਡਰ ਸਿੰਘ ਲਾਂਡਾ ਸਾਹਿਬ ਦੇ ਕਹਿਣ ਤੇ Gulabi Sant Ji Di Smadh ਬਾਰੇ ਇੱਕ ਵੀਡੀਓ ਅਪਲੋਡ ਕੀਤੀ। ਉਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰਿਆਂ ਨੂੰ Gulabi Sant Ji Di Smadh ਦੇ ਸਟਰਕਚਰ the condition ਵਹਾਈ ਕਿ ਉਹਦੀਆਂ ਬੁਨਿਆਦਾਂ ਜਾਂ ਫਿਰ ਫਾਊਂਡੇਸ਼ਨਜ਼ ਬਿਲਕੁਲ ਖੋਖਲੀਆਂ ਹੋ ਚੁੱਕੀਆਂ ਸਨ, ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਹੋ। ਨਾ ਸਿਰਫ ਬਾਹਰ ਵਾਲੀ ਸਾਈਡ ਤੋਂ ਬਲਕਿ ਅੰਦਰ ਵਾਲੀ ਸਾਈਡ ਤੋਂ ਵੀ ਅਸਾਂ ਤੁਹਾਨੂੰ ਇਹਦੀ ਕੰਡੀਸ਼ਨ ਵਹਾਈ, ਜਿਸ ਤਰ੍ਹਾਂ ਕਿ ਤੁਸੀਂ ਇੱਕ ਵਾਰੀ ਫੇਰ ਵੇਖ ਸਕਦੇ ਹੋ। ਇਹ ਵੀਡੀਓ ਵੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਇਹਦੀ ਫਿਕਰ ਲਾਹਕ ਹੋਈ। ਸੱਜਣੋ, ਸਾਡੇ ਖਿਆਲ ਵਿੱਚ ਇਸ ਪਾਸੇ ਸਾਰਿਆਂ ਦੀ ਤਵੱਜੋ ਦਿਲਾਣ ਦਾ ਜਿਨ੍ਹਾਂ ਨੂੰ ਕ੍ਰੈਡਿਟ ਜਾਂਦਾ ਹੈ, ਉਹ ਨੇ ਜਨਾਬ ਗੁਰਪ੍ਰੀਤ ਸਿੰਘ ਲਾਂਡਾ ਸਾਹਿਬ ਤੇ ਉਹਨਾਂ ਦੇ ਵੱਡੇ ਭਾਈ ਜਨਾਬ ਲੀਡਰ ਸਿੰਘ ਲਾਂਡਾ ਸਾਹਿਬ। ਇਹਨਾਂ ਦੇ ਫਾਦਰ ਦਾ ਨਾਂ ਹੈ ਅਵਤਾਰ ਸਿੰਘ ਲਾਂਡਾ, ਜਦਕਿ ਇਹਨਾਂ ਦੇ ਦਾਦਾ ਜੀ ਦਾ ਨਾਂ ਸੀ ਬਾਬੂ ਬਲਬੀਰ ਸਿੰਘ ਲਾਂਡਾ। ਸਵਾਮੀ ਬਲਵੰਤ ਸਿੰਘ ਲਾਂਡਾ ਸਾਹਿਬ ਇਹਨਾਂ ਦੇ ਪੜਦਾਦਾ ਜੀ ਸਨ, ਜਿਨ੍ਹਾਂ ਨੇ ਪਿੰਡ ਭਾਡਿਆਲੇ ਤੋਂ ਇੰਡੀਆ ਮਾਈਗ੍ਰੇਸ਼ਨ ਕੀਤੀ ਤੇ ਇਹਨਾਂ ਨੇ ਮਾਲਵੀਆ ਨਗਰ ਦੇ ਵਿੱਚ F block ਵਸਾਇਆ। ਇਹਨਾਂ ਦੇ ਪੜਦਾਦਾ ਜੀ ਸਵਾਮੀ ਬਲਵੰਤ ਸਿੰਘ ਲਾਂਡਾ ਸਾਹਿਬ ਦੇ ਫਾਦਰ ਦਾ ਨਾਂ ਸੀ ਗੰਗਾ ਸਿੰਘ ਸਦਾਵਰਤੀ ਤੇ ਉਹਨਾਂ ਦੇ ਫਾਦਰ ਦਾ ਨਾਂ ਸੀ ਬਾਬੂ ਦਰਬਾਰਾ ਸਿੰਘ। ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਲੜੀ Gulabi Sant ਜੀ ਦੇ ਨਾਲ ਜਾ ਮਿਲਦੀ ਏ। ਸੱਜਣੋ, ਇਸ ਤੋਂ ਬਾਅਦ ਅਗਰ Gulabi Sant Ji Di Smadh ਦੀ ਸੇਵਾ ਦੇ ਬਾਰੇ ਸਾਰਿਆਂ ਨੂੰ ਮੋਟੀਵੇਟ ਕਰਨ ਦੀ ਗੱਲ ਕਰੀਏ ਤੇ ਉਹ ਕ੍ਰੈਡਿਟ ਜਾਂਦਾ ਹੈ ਜਨਾਬ ਕਰਮ ਸਿੰਘ ਲਾਂਡਾ ਸਾਹਿਬ ਤੇ ਉਹਨਾਂ ਦੇ ਕਜ਼ਨ ਜਨਾਬ ਪ੍ਰੀਤਮ ਸਿੰਘ ਲਾਂਡਾ ਸਾਹਿਬ ਨੂੰ। ਜਨਾਬ ਕਰਮ ਸਿੰਘ ਲਾਂਡਾ ਸਾਹਿਬ ਦੇ ਫਾਦਰ ਦਾ ਨਾਂ ਹੈ ਜਨਾਬ ਸਵਰਨ ਸਿੰਘ ਲਾਂਡਾ, ਜਦਕਿ ਪ੍ਰੀਤਮ ਸਿੰਘ ਲਾਂਡਾ ਸਾਹਿਬ ਦੇ ਫਾਦਰ ਦਾ ਨਾਂ ਹੈ ਜਨਾਬ ਮੋਹਨ ਸਿੰਘ ਲਾਂਡਾ।
ایہناں دے وڈیاں دا تعلق وی ایسے پنڈ یعنی پنڈ بھاڈے والا دے نال ہے۔ ایہناں ਦੇ دادا جی دا ناں سی جناب باپو سردار وساکھا سنگھ لانڈا، جد کہ ایہناں ਦੇ پڑدادا جی دا ناں ਸੀ ਬਾਪੂ ਸਰਦਾਰ ਮੋਤੀ ਸਿੰਘ ਲਾਂਡਾ ਸਾਹਿਬ। ایہناں دوواں کزنز نے سب توں پہلوں ਸਾਨੂੰ اماؤنٹ بھیجی تاکہ اسیں Gulabi Sant جی دی سمادھ دی سیوا کر سکیے۔ ਜਨਾਬ ਕਰਮ ਸਿੰਘ ਲਾਂਡਾ ਸਾਹਿਬ ਤੇ اوہناں ਦੇ ਕਜ਼ਨ ਪ੍ਰੀਤਮ ਸਿੰਘ ਲਾਂਡਾ ਸਾਹਿਬ ਦੀ ਇਸ ਕੋਸ਼ਿਸ਼ ਦੇ ਨਾਲ ਬਾਕੀ ਲੋਕਾਂ ਨੂੰ ਵੀ ਬਹੁਤ ਸਾਰੀ ਮੋਟੀਵੇਸ਼ਨ ਮਿਲੀ ਤੇ ਅਕਸਰ ਲੋਕਾਂ ਨੇ ਸਾਨੂੰ ਫੋਨ ਕਰਕੇ ਸੇਵਾ ਦੀ ਖਾਹਿਸ਼ ਦਾ ਇਜ਼ਹਾਰ ਕੀਤਾ। ਇਸ ਤੋਂ ਬਾਅਦ ਜਨਾਬ ਗੁਰਪ੍ਰੀਤ ਲਾਂਡਾ ਸਾਹਿਬ ਤੇ ਉਹਨਾਂ ਦੇ ਭਾਈ ਜਨਾਬ ਲੀਡਰ ਸਿੰਘ ਲਾਂਡਾ ਸਾਹਿਬ ਇੱਕ ਕਦਮ ਹੋਰ ਅੱਗੇ ਵਧੇ ਤੇ ਉਹਨਾਂ ਨੇ ਵੀ ਸਾਨੂੰ ਕੁਝ ਅਮਾਉਂਟ ਭੇਜੀ। ਇਹਨਾਂ ਦੋਵਾਂ ਭਾਈਆਂ ਨੇ ਸਾਰਿਆਂ ਦੀ ਤਵੱਜੋ ਇਸ ਪਾਸੇ ਕਰਵਾਉਣ ਤੋਂ ਬਾਅਦ ਸੇਵਾ the credit ਵੀ ਅਪਣੇ ਨਾਮ ਕੀਤਾ। ਇਹਨਾਂ ਦਾ ਕਹਿਣਾ ਹੈ ਕਿ ਇਹ ਸੇਵਾ ਸਾਡੇ ਵੱਲੋਂ ਨਹੀਂ ਬਲਕਿ ਸਾਡੇ ਫਾਦਰ ਜਨਾਬ ਅਵਤਾਰ ਸਿੰਘ ਲਾਂਡਾ ਸਾਹਿਬ ਦੀ ਤਰਫੋਂ ਹੈ। ਸੱਜਣੋ, ਇਹਨਾਂ ਦੋਵਾਂ ਫੈਮਲੀਜ਼ ਦੇ ਤਾਅਵੁਨ ਦੇ ਨਾਲ ਅਸੀਂ ਹੁਣ ਤੱਕ ਜਿਹੜੇ ਜਿਹੜੇ ਕੰਮ ਕਰਵਾ ਚੁੱਕੇ ਹਾਂ, ਉਹ ਕੁਝ ਇਸ ਤਰ੍ਹਾਂ ਨੇ। ਸਭ ਤੋਂ ਪਹਿਲੋਂ ਅਸੀਂ ਫਾਊਂਡੇਸ਼ਨਜ਼ ਜਾਂ ਫਿਰ ਨੀਹਾਂ ਜਾਂ ਬੁਨਿਆਦਾਂ ਦਾ ਕੰਮ ਕਰਵਾਇਆ, ਜਿਨ੍ਹਾਂ ਨੂੰ ਤੁਸੀਂ ਵੀਡੀਓ ਵਿੱਚ ਵੇਖਿਆ ਕਿ ਬਿਲਕੁਲ ਖੋਖਲੀਆਂ ਜਾਂ ਫਿਰ ਖਾਲੀ ਹੋ ਚੁੱਕੀਆਂ ਸਨ, ਜਿਹਦੀ ਫਿਕਰ ਕਰਦਿਆਂ ਹੋਇਆਂ ਸਾਨੂੰ ਜਨਾਬ ਕਰਮ ਸਿੰਘ ਲਾਂਡਾ ਸਾਹਿਬ ਤੇ ਉਹਨਾਂ ਦੇ ਕਜ਼ਨ ਜਨਾਬ ਪ੍ਰੀਤਮ ਸਿੰਘ ਲਾਂਡਾ ਸਾਹਿਬ ਨੇ ਸਾਨੂੰ ਫੌਰਨ ਅਮਾਉਂਟ ਭਿਜਵਾਈ। ਸਭ ਤੋਂ ਪਹਿਲਾਂ ਇਹੀ ਕੰਮ ਕਰਾਣਾ ਲਾਜ਼ਮੀ ਤੇ ਜ਼ਰੂਰੀ ਸੀ। ਇਸ ਤੋਂ ਬਾਅਦ ਫਿਰ ਅਸੀਂ ਇਹਦੇ ਚਾਰ ਚੁਫੇਰੇ ਕੰਕਰੀਟ ਦੇ ਨਾਲ ਇੱਕ ਥੜਾ ਬਣਾਇਆ, ਫਿਰ ਥੜੇ ਦੀ ਮਜ਼ੀਦ ਕੰਕਰੀਟ ਦੇ ਨਾਲ ਇੱਕ ਸਲੋਪ ਬਣਾਈ। ਬਾਹਰ ਵਾਲੀਆਂ ਕੰਧਾਂ ਦੀ ਰਿਪੇਅਰਿੰਗ ਕੀਤੀ, ਉੱਤੇ ਲੱਗੀ ਹੋਈ ਸ਼ੇਡ ਦੀ ਮੁਰੰਮਤ ਕਰਵਾਈ। ਇਸ ਤੋਂ ਬਾਅਦ ਅੰਦਰ ਦਾ ਫਰਸ਼ ਪਾਇਆ। ਅੰਦਰ ਗੁੰਬਦ ਦੀ ਹਾਲਤ ਕਾਫੀ ਖਰਾਬ ਹੋ ਚੁੱਕੀ ਸੀ, ਉਹਦੀ ਰਿਪੇਅਰਿੰਗ ਕੀਤੀ। ਗੁੰਬਦ ਨੂੰ ਅੰਦਰੋਂ ਪਲਸਤਰ ਕਰਵਾਇਆ, ਬਾਹਰੋਂ ਸੀਮਟ ਤੇ ਪਲਾਸਟਰ ਪੈਰਿਸ ਦੀ ਫਿਲਿੰਗ ਕਰਵਾਈ। ਸਮਾਧ ਨੂੰ ਅੰਦਰੋਂ ਤੇ ਬਾਹਰੋਂ ਵਾਈਟ ਪੇਂਟ ਕਰਵਾਇਆ। ਇਸ ਤੋਂ ਇਲਾਵਾ ਕੋਈ ਵੀ ਕੰਮ ਕਰਵਾਉਣ ਵਾਸਤੇ ਪਾਣੀ ਦੀ ਅਸ਼ੱਦ ਜ਼ਰੂਰਤ ਮਹਿਸੂਸ ਹੁੰਦੀ ਸੀ, ਇਸ ਲਈ ਨਲਕਾ ਬਹੁਤ ਜ਼ਰੂਰੀ ਸੀ, ਲਿਹਾਜ਼ਾ ਨਲਕਾ ਲਗਵਾਇਆ।
ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ ਕਿ ਅਸੀਂ ਐਸ ਵੇਲੇ ਸਮਾਧ ਦੇ ਅੰਦਰ ਤੇ ਬਾਹਰ ਪੱਥਰ ਲਗਵਾ ਰਹੇ ਹਾਂ, ਜਿਹੜਾ ਕਿ ਗੁਰਪ੍ਰੀਤ ਸਿੰਘ ਲਾਂਡਾ ਸਾਹਿਬ ਤੇ ਉਹਨਾਂ ਦੇ ਵੱਡੇ ਭਾਈ ਜਨਾਬ ਲੀਡਰ ਸਿੰਘ ਲਾਂਡਾ ਸਾਹਿਬ ਦੀ ਖਾਹਿਸ਼ ਤੇ ਕੋਸ਼ਿਸ਼ ਦੇ ਮੁਤਾਬਕ ਲੱਗ ਰਿਹਾ ਹੈ। ਇਸ ਤੋਂ ਇਲਾਵਾ ਤੁਸੀਂ ਦਰਵਾਜ਼ਾ ਵੀ ਲੱਗਦਾ ਹੋਇਆ ਵੇਖ ਰਹੇ ਹੋ, ਜਿਹੜਾ ਕਿ ਜਨਾਬ ਕਰਮ ਸਿੰਘ ਲਾਂਡਾ ਸਾਹਿਬ ਦੇ ਮੁਤਾਬਕ ਬਹੁਤ ਜ਼ਿਆਦਾ ਜ਼ਰੂਰੀ ਸੀ। ਸੱਜਣੋ, ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਜਾਈਏ ਕਿ ਸਮਾਧ ਨੂੰ ਜਾਣ ਵਾਲੀ ਰਾਹ ਬਣਾਉਣ ਵਾਸਤੇ ਗੁਰਪ੍ਰੀਤ ਸਿੰਘ ਲਾਂਡਾ ਸਾਹਿਬ ਤੇ ਲੀਡਰ ਸਿੰਘ ਲਾਂਡਾ ਸਾਹਿਬ ਦਿਲਚਸਪੀ ਰੱਖਦੇ ਨੇ। ਇਸ ਤੋਂ ਇਲਾਵਾ ਜਨਾਬ ਕਰਮ ਸਿੰਘ ਲਾਂਡਾ ਸਾਹਿਬ ਤੇ ਪ੍ਰੀਤਮ ਸਿੰਘ ਲਾਂਡਾ ਸਾਹਿਬ ਇਹਦੀ ਚਾਰ ਦੀਵਾਰੀ ਵਾਸਤੇ ਬਹੁਤ ਜ਼ਿਆਦਾ ਫਿਕਰ ਰੱਖਦੇ ਨੇ। ਸੱਜਣੋ, ਇਸ ਤੋਂ ਇਲਾਵਾ ਸਾਡੇ ਕੁਝ ਹੋਰ ਵੀ ਭਾਈ ਨੇ ਜਿਹੜੇ ਕਿ ਸਮਾਧ ਦੀ ਸੇਵਾ ਕਰਨਾ ਚਾਹੁੰਦੇ ਨੇ। ਸਾਡੇ ਜਿਹੜੇ ਜਿਹੜੇ ਭਾਈ ਨੇ ਜੋ ਜੋ ਕੁਝ ਭੇਜਿਆ, ਅਸੀਂ ਰੱਬ ਨੇ ਚਾਹਿਆ ਤੇ ਅਗਲੀ ਵੀਡੀਓ ਵਿੱਚ ਤੁਹਾਨੂੰ ਉਹਨਾਂ ਦੇ ਬਾਰੇ ਵੀ ਜ਼ਰੂਰ ਦੱਸਾਂਗੇ। ਅਗਰ ਤੁਹਾਨੂੰ ਸਾਰੇ ਭੈਣ ਭਾਈਆਂ ਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਹੋਏ ਤੇ ਇਸ ਵੀਡੀਓ ਨੂੰ ਲਾਈਕ ਕਰਿਆ ਜੇ, ਯਾਰਾਂ, ਬੇਲੀਆਂ, ਸੰਗੀਆਂ, ਸਾਥੀਆਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਆ ਜੇ, ਵੀਡੀਓ ਥੱਲੇ ਸੋਹਣੇ ਸੋਹਣੇ ਕਮੈਂਟ ਕਰਿਆ ਜੇ ਤੇ ਨਾਲੇ ਸਾਡੀ ਹੌਸਲਾ ਅਫਜ਼ਾਈ ਵਾਸਤੇ ਆਪਣੇ ਇਸ ਸੋਹਣੇ ਚੈਨਲ Let Me Discover ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰਿਆ ਜੇ। ਮਿਲਾਂਗੇ ਹੁਣ ਫੇਰ ਅਗਲੀ ਵੀਡੀਓ ਵਿੱਚ, ਉਸ ਵੇਲੇ ਤੱਕ ਆਪਣਾ ਖਿਆਲ ਰੱਖਿਆ ਜੇ। ਰੱਬ ਰਾਖਾ।